ਸੱਚੀ ਗੱਲ ਦੋਸਤੋ ਇਸ ਤੋਂ ਪਹਿਲਾਂ ਕਿ ਤੁਹਾਨੂੰ ਕਿਸਾਨ ਆਗੂ ਸਰਵਨ ਸਿੰਘ ਪੰਨੇਰ ਦੀ ਖਾਸ ਵਾਇਰਲ ਵੀਡੀਓ ਵੱਲ ਲੈ ਚਲੀਏ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਮਾਨਯੋਗ ਹਾਈ ਕੋਰਟ ਤੋਂ ਸਾਹਮਣੇ ਆ ਰਹੀ ਹੈ ਜਿੱਤੇ ਕਿ ਕਿਸਾਨ ਅੰਦੋਲਨ ਨੂੰ ਲੈ ਕੇ ਹਾਈ ਕੋਰਟ ਨੇ ਸਖਤ ਟਿੱਪਣੀ ਦਿੱਤੀ ਹੈ ਹਾਈ ਕੋਰਟ ਨੇ ਆਖਿਆ ਕਿ ਕਿਉਂ ਨਾ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਚਨਈ ਭੇਜ ਦਿੱਤਾ ਜਾਵੇ ਤੁਹਾਨੂੰ ਅਦਾਲਤ ਵਿੱਚ ਖੜੇ ਹੋਣ ਦਾ ਹੱਕ ਨਹੀਂ ਹੈ ਤੁਸੀਂ ਹਥਿਆਰ ਲੈ ਕੇ ਕੋਈ ਜੰਗ ਲੜ ਰਹੇ ਹੋ ਅਦਾਲਤ ਨੇ ਹਰਿਆਣਾ ਪੁਲਿਸ ਵੱਲੋਂ ਪੇਸ਼ ਕੀਤੀਆਂ ਫੋਟੋਆਂ ਦੇਖ ਕੇ ਆਖਿਆ ਕਿ ਸ਼ਰਮ ਦੀ ਗੱਲ ਹੈ ਬੱਚਿਆਂ ਨੂੰ ਅੱਗੇ ਕੀਤਾ ਜਾ ਰਿਹਾ ਹੈ ਬੱਚਿਆਂ ਦੀ ਆੜ ਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਹਥਿਆਰਾਂ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਤੁਸੀਂ ਜੰਗ ਕਰਨ ਜਾ ਰਹੇ ਹੋ ਅਜਿਹਾ ਕਰਨਾ ਤਾਂ ਪੰਜਾਬ ਦਾ ਸੱਭਿਆਚਾਰ ਨਹੀਂ ਹੈ ਤੁਸੀਂ નિર્ਦੋਸ਼ ਲੋਕਾਂ ਨੂੰ ਅੱਗੇ ਕਰ ਰਹੇ ਹੋ ਇਹ ਸ਼ਰਮਨਾਕ ਹੈ ਦੋਵੇਂ ਰਾਜ ਆਪਣੀ ਜ਼ਿੰਮੇਵਾਰੀ ਸਹੀ ਢੰਗ ਨਾਲ ਨਹੀਂ ਨਿਭਾ ਰਹੇ ਦੋਸਤੋ ਤੁਹਾਡਾ ਕੀ ਕਹਿਣਾ ਹੈ ਇਸ ਮਾਮਲੇ ਤੇ ਜੋ ਮਾਨਯੋਗ ਹਾਈ ਕੋਰਟ ਵੱਲੋਂ ਟਿੱਪਣੀ ਕੀਤੀ ਗਈ ਹੈ ਕਿਸਾਨ ਅੰਦੋਲਨ ਨੂੰ ਲੈ ਕੇ ਉੱਥੇ ਹੀ ਹੁਣ ਤੁਹਾਨੂੰ ਕਿਸਾਨ ਆਗੂ ਸਰਵਜਿੰਗ ਪੰਦੇਰ ਦੀ ਇੱਕ ਵਾਇਰਲ ਵੀਡੀਓ ਵੱਲ ਲੈ ਚੱਲਦੇ ਹਾਂ ਤੇ ਜੇਕਰ ਤੁਸੀਂ ਮਾਨਯੋਗ ਹਾਈ ਕੋਰਟ ਦੀ ਇਸ ਟਿੱਪਣੀ ਦੇ ਨਾਲ ਸਹਿਮਤ ਹੋ ਤਾਂ ਤੁਹਾਨੂੰ ਲੱਗਦਾ ਹੈ ਕਿ ਜੋ ਮਾਨਯੋਗ ਹਾਈ ਕੋਰਟ ਨੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਚਨਈ ਭੇਜਣ ਦੀ ਗੱਲ ਆਖੀ ਹੈ ਉਹ ਸਹੀ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਐਚਸੀ ਲਿਖ ਦੇਣਾ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਸ ਮਾਮਲੇ ਤੇ ਜੋ ਕਿਸਾਨ ਆਗੂ ਹਨ ਕਿਸਾਨ ਹਨ ਉਹ ਸਹੀ ਹਨ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਕਿਸਾਨ ਜ਼ਰੂਰ ਲਿਖ ਦੇਣਾ ਤੇ ਜੇਕਰ ਤੁਹਾਨੂੰ ਲੱਗਦਾ ਕਿਸਾਨ ਅੰਦੋਲਨ ਸਹੀ ਹੈ ਜਿਤਨਾ ਚਾਹੀਦਾ ਤਾਂ ਕਮੈਂਟਾਂ ਦੇ ਵਿੱਚ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਜ਼ਰੂਰ ਲਿਖਣਾ ਹਾਂ ਭਰਾਓ ਲਾਈਵ ਚਲਦਾ ਚਲਦਾ ਬੰਦ ਕਰਤਾ ਹੁਣ ਦੋਰੇ ਸ਼ੇਅਰ ਕਰਦੇਓ ਕੁਝ ਗੱਲਾਂ ਰਹਿ ਗਈਆਂ ਮੈਂ ਜਰੂਰੀ ਕਰਨੀਆਂ ਗੱਲਾਂ ਤੁਹਾਡੇ ਨਾਲ ਔਰ ਤੁਸੀਂ ਹੁਣ ਦੋਰੇ ਜੁੜਦੇ ਰੱਖੋਗੇ ਵਿੱਚ ਕਈ ਕਿਸਮ ਦੀਆਂ ਸਰਕਾਰ ਦੀ ਹੁੰਦੀ ਆਉ ਕਈ ਕਿਸਮ ਦੀਆਂ ਗੱਲਾਂ ਕਰਦੇ ਹੈਗੇ ਆ ਤੋਂ ਸਾਡੀ ਬੇਨਤੀ ਆ ਵੀ ਆਹ ਦੇਖੋ ਮੈਂ ਇਹਨੂੰ ਵੱਧ ਤੋਂ ਵੱਧ ਚੱਕਦੇਓ ਮਿੰਟੋ ਮਿੰਟ ਵੀ ਵੱਧ ਤੋਂ ਵੱਧ ਸ਼ੇਅਰ ਕਰਦੇਓ ਮੈਂ ਤੁਹਾਡੇ ਨਾਲ ਗੱਲ ਕਰ ਰਿਆ ਸੀ ਲਾਈਵ ਕੱਟਿਆ ਗਿਆ ਸੀਗਾ ਆ ਦੋਰੇ ਲਾਈਵ ਕਰ ਰਹੇ ਆਂ ਵੀ ਆ ਤੁਹਾਨੂੰ ਮੈਂ ਬੁਲਟ ਬੁਖਾ ਰਿਹਾ 315 ਦੀ 315 ਦੀ ਬੁਲਟ ਆ ਜਿਹੜੀ ਉੱਥੇ ਚੱਲ ਰਹੀ ਉਹਦੇ ਖੋਲ ਆ ਵੇਖੋ ਨਾ ਖੋਲ ਮਿਲਿਆ ਹੈਗਾ ਠੀਕ ਆ ਤੋਂ ਇਹ ਹੈਗਾ ਵਾ ਔਰ ਮੈਂ ਤੁਹਾਨੂੰ ਦੁਹਰੇ ਦਿਖਾਦਾ ਲਾਈਵ ਕਟਿਆ ਗਿਆ ਸੀਗਾ ਇੱਥੇ ਜਿਹੜੀ ਰਬੜ ਦੀ ਗੋਲੀ ਹੈਗੀ ਆ ਆ ਵੇਖੋ ਆ ਰਬੜ ਦੀ ਗੋਲੀ ਆ ਦੇਖੋ ਕਿੰਨੀ ਤਕੜੀ ਆ ਇਹ ਚੱਲ ਰਹੀ ਹੈਗੀ ਆ ਇਹ ਚਲਾ ਨਹੀਂ ਸਕਦਾ ਔਰ ਆ ਜਿਹੜਾ ਵਾ ਆ ਕਹਿੰਦੇ ਚਲਾਇਆ ਹੀ ਨਹੀਂ ਜਾ ਸਕਦਾ ਸਿਵਿਲਿਅਨ ਤੇ ਜਿਹੜਾ ਹੰਝੂ ਗੈਸ ਵਰਤ ਰਹੇ ਹੈਗੇ ਤੋਂ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਸੀ ਵੀ ਜਿਵੇਂ ਮੈਂ ਮੈਂ ਕਹਿੰਦਾ ਸੀਗਾ ਪਿਛਲੇ ਪਿਛਲਾ ਲਾਈਵ ਜਿਹੜਾ ਕੱਟਤਾ ਵੀ ਇਹ ਕਿਹੋ ਜੀ ਸਰਕਾਰ ਆ ਜਿਹੜੀ ਆਪਣੇ ਦੇਸ਼ ਦੇ ਕਿਸਾਨਾਂ ਸਿਆ 315 ਦੇ ਫਾਇਰ ਹੋ ਰਹੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ 315 ਦੇ ਫਾਇਰ ਹੋ ਰਹੇ ਆ ਵੀ ਇੰਨੀ ਤਾਕਤ ਦਾ ਇਸਤੇਮਾਲ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਕਰ ਰਹੇ ਤੇ ਅਸੀਂ ਫਿਰ ਵੀ ਕਿਐਸੀ ਵੀ ਸਾਡਾ ਦਿੱਲੀ ਜਾਣ ਦਾ ਅੰਕ ਦਾ ਸਵਾਲ ਨਹੀਂ ਬੈਰੀਕੇਡ ਤੋੜਨ ਦਾ ਅੰਕ ਦਾ ਸਵਾਲ ਨਹੀਂਗਾ ਸਾਡਾ ਕੰਮ ਹੈ ਪੀਸਫੁਲੀ ਟੰਗਣਾ ਆਪਣਾ ਪ੍ਰਦਰਸ਼ਨ ਕਰਨਾ ਜੇ ਸਰਕਾਰ ਨੇ ਮੰਗਾ ਨਹੀਂ ਮੰਨਣੀਆਂ ਸਾਨੂੰ ਰਾਹ ਖੁੱਲੇ ਦੇਵੇ ਪ੍ਰਦਰਸ਼ਨ ਕਰਨ ਦਾ ਹੱਕ ਦੇਵੇ ਗੱਲ ਮੁੱਖ ਕੀ ਠੀਕ ਹੈ ਤੁਸੀਂ ਮੰਨਣੀ ਨਹੀਂ ਮੰਨਣੀ ਦੂਸਰਾ ਹੈਗਾ ਵੀ ਤੁਸੀਂ ਮੰਗਾ ਪ੍ਰਤੀ ਗਲਤ ਬਿਆਨਬਾਜ਼ੀ ਕਰ ਰਹੇ ਹੈਗੇ ਔਰ ਬਹੁਤ ਸਾਰੀਆਂ ਜਆ 315 ਦੇ ਫੈਰ ਆ ਜਿਹੜੇ ਲਗਾਤਾਰ ਜਾ ਰਹੇ ਔਰ ਮੈਂ ਗੱਲ ਇੱਥੋਂ ਟੁੱਟੀ ਸੀ ਵੀ ਸਾਡੇ ਜਿਹੜੇ ਲੋਕ ਨੇ ਜਨਤਾ ਨਿਹੱਤੀ ਆ ਨਿਹੱਤੀ ਜਨਤਾ ਵਾ ਹੱਥਾਂ 'ਚ ਕੁਝ ਨਹੀਂ ਹੈਗਾ ਫੇਰ ਵੀ ਲਗਭਗ 7-8 ਘੰਟੇ ਜਿਹੜੇ ਉਧਰਲੇ ਬੰਨੇ ਜਿਹੜੇ ਲੱਗਿਆ ਪੁਲਿਸ ਨਹੀਂ ਹੈਗੀ ਭਰਾਓ ਅਰਧ ਸੈਨਿਕ ਫੋਰਸ ਨੇ 111 ਕੰਪਨੀਆਂ 160 ਕੰਪਨੀਆਂ ਅੱਡ ਅੱਡ ਵੇਰ ਵਿਆਰਿਆ ਅਰਧ ਸੈਨਿਕ ਫੋਰਸ ਰੇ CRPF THARPF ਦੀਆਂ ਹੁਣ ਅਰਧ ਸੈਨਿਕ ਫੋਰਸਾਂ ਦਾ ਇਸਤੇਮਾਲ ਹੋ ਰਿਹਾ ਕਿਸਾਨਾਂ ਦੇ ਵਿਰੁੱਧ ਤੁਸੀਂ ਦੇਖੋ ਪੁਲਿਸ ਨਹੀਂ ਹੈਗੀ ਹਰਿਆਣੇ ਦੀ ਕਲੀ ਔਰ ਹਰਿਆਣੇ ਨੂੰ ਜਿਵੇਂ ਕਸ਼ਮੀਰ ਦੀ ਵਾਦੀ ਵਿੱਚ ਬਣਾ ਕੇ ਰੱਖਿਆ ਵਾ ਔਰ ਜਿਹੜੇ ਇਹ ਹੋ ਰਿਹਾ ਇਹ ਬਹੁਤ ਜ਼ਬਰ ਤੇ ਜ਼ੁਲਮ ਹੈ ਕੋਈ ਅਰ ਮੈਂ ਕਹਿਆ ਸੀ ਵੀ ਇਹ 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 ਕਾਲਾ ਦਿਹਾੜਾ ਹੈਗਾ ਵਾ ਦੁਨੀਆ ਦੇ ਸਾਹਮਣੇ ਜੋ ਕੁਝ ਇਹ ਕਰ ਰਹੇ ਹੈਗੇ ਆ ਤੋ ਇਸ ਕਰਕੇ ਸਾਡੀ ਬੇਨਤੀ ਆ ਭਰਾਓ ਇਹਨੂੰ ਪੂਰੀ ਦੇਸ਼ ਦੁਨੀਆ ਤੱਕ ਸਾਡੀਆਂ ਗੱਲਾਂ ਨੂੰ ਪਹੁੰਚੇ ਦੁਨੀਆ ਸਾਰੀ ਦੇਖੇ ਮਾਨਵ ਅਧਿਕਾਰਾਂ ਦੀਆਂ ਸੰਸਥਾਵਾਂ ਦੇਖਣ ਮਾਨਯੋਗ ਸੁਪਰੀਮ ਕੋਰਟ ਦੇਖੇ ਵੀ ਇਹ ਕੀ ਹੋ ਰਿਹਾ ਹੋਊਗਾ ਕਿਵੇਂ 315 ਦੇ ਫਾਇਰ ਹੋ ਰਹੇ ਹੈਗੇ ਸਾਡੇ ਤੇ ਉੱਤੇ ਤੋ ਸਾਡਾ ਇਸ ਜਮਹੂਰੀ ਮੁਲਕ ਦੇ ਵਿੱਚ ਲੋਕਤਾਂਤ੍ਰਿਕ ਤਰੀਕੇ ਨਾਲ ਅੰਦੋਲਨ ਕਰਨ ਦਾ ਕੀ ਅਧਿਕਾਰ ਖੋਹ ਲਿਆ ਸਰਕਾਰ ਨੇ ਅਰ ਜੇ ਇਸ ਵੇਲੇ ਵੀ ਉਹ ਸਾਨੂੰ ਅਧਿਕਾਰ ਨਹੀਂ ਦਿੰਦੀ ਤੇ ਕਦੋਂ ਦਊਗੀ ਅਸੀਂ ਉਹਨਾਂ ਦੇ ਸਾਹਮਣੇ ਮੰਗ ਪੱਤਰ ਰੱਖਿਆ ਸੀ ਦੋ ਵਾਰੀ ਮੀਟਿੰਗਾਂ 'ਚ ਗਏ ਇਹੋ ਜੇ ਹਾਲਾਤਾਂ 'ਚ ਵੀ ਮੀਟਿੰਗਾਂ 'ਚ ਅਸੀਂ ਗੱਲਬਾਤ ਲਈ ਖੁੱਲਾ ਰਾ ਰੱਖਿਆ ਹੈਗਾ ਵੀ ਤੁਸੀਂ ਗੱਲ ਕਰ ਲਓ ਅਸੀਂ ਗੱਲ ਕਰਨ ਨੂੰ ਤਿਆਰ ਹੈਗੇ ਆ ਤਾਂ ਇਸ ਕਰਕੇ ਭਰਾਓ ਇਹ ਜ਼ੁਲਮ ਹੋ ਰਿਹਾ ਔਰ ਮੈਂ ਹੁਣ ਖਾਸ ਬੇਨਤੀਆਂ ਕਰੂੰਗਾ ਵੀ ਜੜੇ ਜੜੇ ਵੀ ਵੀਰ ਆਉਣ ਨੂੰ ਤੁਹਾਡੇ ਘਰਾਂ 'ਚ ਬੋਰੀਆਂ ਹੋਣੀਆਂ ਜਿਵੇਂ ਹੰਝੂ ਗੈਸ ਮਾਰਦੇ ਆ ਔਰ ਬੋਰੀਆਂ ਲੈ ਕੇ ਆਓ ਸੂਤੀ ਸੂਤੀ ਬੂਤੀ ਬੋਰੀਆਂ ਲੈ ਕੇ ਆਓ ਹਜ਼ਾਰਾਂ ਬੋਰੀਆਂ ਤੁਸੀਂ ਸੁੱਟ ਦੇਣੀਆਂ ਸਾਡੇ ਕੋ ਇੱਥੇ ਹਜ਼ਾਰਾਂ ਬੋਰੀਆਂ ਸੂਤੀ ਲਾਓ ਪਾਣੀ ਵਾਲੇ ਟੈਂਕਰ ਭੇਜੋ ਲਾਗੇ ਪਟਿਆਲਾ ਜ਼ਿਲ੍ਹਾ ਵਾ ਪਟਿਆਲੇ ਵਾਲਿਓ ਨੇੜੇ ਤੇੜੇ ਵਾਲਿਓ ਸਾਡੇ ਉੱਪਰੋਂ ਪੰਜਾਬ ਵਾਲਿਓ ਇਹ ਟੈਂਕਰ ਪਾਣੀ ਪਾਣੀ ਦੀ ਬਹੁਤ ਸਮੱਸਿਆ ਉੱਥੇ ਆ ਰਹੀ ਹੈਗੀ ਆ ਹੋਰ ਤੁਸੀਂ ਸਿਆਣੇ ਜੇ ਸਾਜੋ ਸਮਾਨ ਕੀ ਕੋ ਚਾਹੀਦਾ ਪਾਣੀ ਵਾਲਾ ਪੰਪ ਪੁੱਛ ਪਾਣੀ ਵਾਲਾ ਪੰਪ ਜੇ ਪਾਣੀ ਵਾਲਾ ਕਹਿੰਦੇ ਪੰਪ ਉਹ ਜਿਹਦੇ ਨਾਲ ਅਸੀਂ ਸਪਰੇਅ ਕਰਦੇ ਆ ਜਦੋਂ ਹੰਝੂ ਗੈਸ ਵੱਜਦੀ ਆ ਅੱਖਾਂ ਨੂੰ ਜਲਨ ਹੁੰਦੀ ਆ ਤੇ ਫਿਰ ਉਹ ਪਾਣੀ ਵਾਲਾ ਪੰਪ ਅੱਖਾਂ ਚ ਵੱਜਦਾ ਇੱਕ ਲੂਣ ਲੂਣ ਹੋਵੇ ਨਾ ਲੂਣ ਜਦੋਂ ਗਲ ਚ ਖਰਾਸ਼ ਜੀ ਹੁੰਦੀ ਆ ਲੂਣ ਚੱਟ ਲਈਏ ਤਾਂ ਖਰਾਸ਼ हट ਜਾਂਦੀ ਹੈਗੀ ਆ ਤਾਂ ਸਾਹ ਲੈਣ ਚ ਸਮੱਸਿਆ ਨਹੀਂ ਆਉਂਦੀ ਹੈਗੀ ਬਾਕੀ ਜਿਹੜੇ ਵੀ ਮੈਡੀਕਲ ਪ੍ਰੈਕਟਿਸ਼ੀਨ ਨੇ ਸਾਡੇ ਵੀਰਾਂ ਜਿਹੜੇ ਸਾਨੂੰ ਇੱਥੇ ਮੈਡੀਕਲ ਸੇਵਾਵਾਂ ਦੇ ਸਕਦੇ ਨੇ ਮੈਂ ਸਾਰੇ ਮੈਡੀਕਲ ਪ੍ਰੈਕਟਿਸ਼ਨਾਂ ਨੂੰ ਬੇਨਤੀ ਕਰਦਾ ਵਾਂ ਵੀ ਉਹ ਸਾਨੂੰ ਮੈਡੀਕਲ ਸੇਵਾਵਾਂ ਇੱਥੇ ਦੇਣ ਜਿਹੜੇ ਸਾਡੇ ਕੈਂਪਾਂ ਜਹਾਰਾਜ ਨੇ ਸਿੰਘੂ ਬਾਰਡਰ ਤੇ ਜਾਂ ਇਸ ਵੇਲੇ ਸ਼ੰਭੂ ਬਾਰਡਰ ਸ਼ੰਭੂ ਬਾਗਰ ਤੇ ਖਨੋਰੀ ਬਾਗਰ ਜਿੱਥੇ ਮੋਰਚਾ ਲੱਗਾ ਹੋਇਆ ਉੱਥੇ ਜੋ ਵੀ ਤੁਸੀਂ ਮੈਡੀਕਲ ਦੀਆਂ ਸੇਵਾਵਾਂ ਆਪਣੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਦੇ ਸਕਦੇ ਜੇ ਫ੍ਰੀ ਉਹ ਤੁਹਾਨੂੰ ਜ਼ਰੂਰ ਦੇਣੀਆਂ ਚਾਹੀਦੀਆਂ ਸਾਡੀ ਅਪੀਲ ਆ ਵੀ ਉਹ ਮੈਡੀਕਲ ਸੇਵਾਵਾਂ ਜ਼ਰੂਰ ਦਿਓ ਇੱਥੇ ਆ ਕੇ ਅ ਕਿਸੇ ਕਿਸਮ ਦੀ ਸਮੱਸਿਆ ਵੀ ਸਾਨੂੰ ਨੇਰੇ ਸਵੇਰੇ ਆ ਸਕਦੀ ਆ ਤਾਂ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਵਾ ਉਹਨਾਂ ਕਿਹਾ ਵਾ ਐਮਬੂਲੈਂਸਾਂ ਅਵੇਲੇਬਲ ਰੱਖਿਆ ਜਾਣ ਕਿ ਇਸ ਵੇਲੇ ਤਾਂ ਲਗਭਗ ਜਿਹੜੇ ਪਟਿਆਲੇ ਜਲੇ ਵਿੱਚ ਜ਼ਖਮੀ ਹੋਏ ਉਹਨਾਂ ਦੀ 60 ਦੀ ਗਿਣਤੀ ਹੈਗੀ ਆ ਪਰ ਇੰਨੇ ਨਹੀਂ ਹੈਗੇ ਛੁੱਟਪੁੱਟ ਬਹੁਤ ਸਾਰੇ ਹੋਰ ਜ਼ਖਮੀ ਹੋਇਆ ਗਿਆ ਅਸੀਂ ਫੇਰ ਆਸੀ ਵੀ ਜਾਵਾਂਗੇ ਫੇਰ ਭਰਾਵਾਂ ਨੂੰ ਬੇਨਤੀ ਹੈ ਜਿਹੜੇ ਮਗਰਿਆ ਸਾਡੇ ਉਹ ਸਿਵਲ ਆ ਪਟਿਆਲੇ ਕੋਈ ਇੱਥੇ ਰਾਜਪੁਰੇ ਸਿਵਲ ਹਸਪਤਾਲ ਚ ਕੋਈ ਨੇੜੇ ਤੇੜੇ ਉਹ ਜ਼ਰੂਰ ਉਹਨਾਂ ਦਾ ਪਤਾ ਲੈਣ ਜਾਣ ਪਿੰਡਾਂ ਦੀਆਂ ਪੰਚਾਇਤਾਂ ਨੂੰ ਸਾਡੀ ਬੇਨਤੀ ਆ ਵੀ ਉਹ ਨੇੜੇ-ਤੇੜੇ ਪਟਿਆਲੇ ਜ਼ਿਲ੍ਹੇ ਜਿਹੜੀ ਉਹਨਾਂ ਨੂੰ ਖਬਰ ਮਿਲਦੀ ਆ ਲੱਗ ਗਿਆ ਆਪਣੀ ਮਤ ਕਰੋ ਤੁਹਾਡੇ ਕਿਸਾਨ ਮਜ਼ਦੂਰ ਭਰਾ ਹੈਗੇ ਆ ਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਆ ਚਾਹੇ ਡੱਬ ਵਾਲੀ ਬਾਰਡਰ ਹੋਵੇ ਚਾਹੇ ਖਨੌਰੀ ਬਾਰਡਰ ਹੋਵੇ ਚਾਹੇ ਸ਼ੰਭੂ ਬਾਰਡਰ ਹੋਵੇ ਤੁਸੀਂ ਵੱਦ ਤੋਂ ਵੱਧ ਟਰੈਕਟਰ ਟਾਲੀਆਂ ਲੈ ਕੇ ਇਹਨਾਂ ਥਾਵਾਂ ਤੇ ਪਹੁੰਚੋ ਔਰ ਇਹਨਾਂ ਤਗੜਾ ਹੋ ਕੇ ਇਹ ਮੋਰਚਾ ਹੁਣ ਲੱਗ ਗਿਆ ਵਾ ਅੱਜ ਇਹ ਮੋਰਚਾ ਜਿਵੇਂ ਮੋਦੀ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ ਵਾ ਉਹ ਜ਼ਬਰ ਪੂਰੀ ਦੁਨੀਆ ਦੇਖ ਰਹੀ ਆ ਆ 315 ਦੇ ਫਾਇਰ ਪੂਰੀ ਦੁਨੀਆ ਚ ਜਾਣੇ ਆ ਵੀ ਕਿ ਐਸਐਲਆਰ ਇਹ ਵੀ 300 ਐਸਐਲਆਰ ਦਾ ਫਾਇਰ ਕਰ ਰੇ ਫੌਜੀ ਸਭ ਇਹ ਐਸਐਲਆਰ ਦਾ ਫਾਇਰ ਇਹ ਦੋਵੇਂ ਗੰਭੀਰ ਆ ਵੀ ਐਸਐਲਆਰ ਇਹ ਹਿੰਦੁਸਤਾਨ ਦੀ ਸਭ ਤੋਂ ਵਧੀਆ ਰਫਲ ਹੈਗੀ ਹੈ ਜਿਹਦਾ ਫਾਇਰ ਇਹ ਇਹ ਕਟ ਕੱਢਿਆ ਗਿਆ ਤੋਂ ਇਹ ਐਸਐਲਆਰ ਦੇ ਫਾਇਰ ਪੂਰੀ ਦੁਨੀਆ ਵਿੱਚ ਜਾਣੇ ਆ ਲਾਈਵ ਚੈਨਲ ਤੇ ਜੁੜੇ ਰਹੋ ਲਾਈਵ ਸਰਕਾਰ ਕੱਟਣ ਦਾ ਜਸ਼ਨ ਕਰੂਗੀ ਸਾਡਾ ਤੋਂ ਫਿਨਿਸ਼ ਹੋ ਹੋ ਕੇ ਜਾ ਰਿਹਾ ਕੁਝ ਵਿੱਚੋਂ ਫੋਨ ਫੜਨ ਆ ਜਾਂਦੇ ਆ ਤੋਂ ਇਸ ਕਰਕੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ ਹਜ਼ਾਰਾਂ ਲੋਕ ਦੇਖਣ ਐਸਐਲਆਰ ਦੇ ਫੈਰ ਤੋਂ ਮੈਂ ਬੇਨਤੀ ਕਰਦਾ ਵੀ ਇੱਥੇ ਹਰ ਹਰ ਚੀਜ਼ ਤੁਸੀਂ ਸਿਆਣੇ ਜੇ ਸਮਝਦਾਰ ਜੇ ਇਸ ਕਰਕੇ ਇਹ ਮੋਰਚਾ ਬਣ ਗਿਆ ਪੂਰੀ ਦੁਨੀਆ ਦੇ ਮੀਡੀਆ ਤੇ ਮੋਦੀ ਸਰਕਾਰ ਦੀ ਇਹ ਜਿਹੜੀ ਕਿਸਾਨਾਂ ਤੇ ਤਾਕਤ ਦੀ ਵਰਤੋਂ ਹੋ ਰਹੀ ਆ ਉਹਦੀ ਨਿੰਦਾ ਹੋ ਰਹੀ ਹੈਗੀ ਆ ਔਰ ਹੋਣੀ ਵੀ ਚਾਹੀਦੀ ਆ ਜਿਵੇਂ ਉਹ ਜ਼ਬਰ ਟਾ ਰਹੀ ਹੈਗੀ ਆ ਤੁਸੀਂ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਔਰ ਪੰਜਾਬ ਨੂੰ ਸਾਰੇ ਧੜਿਆਂ ਨੂੰ ਛੱਡ ਕੇ ਤੁਸੀਂ ਕਾਲੀ ਬਾਛ ਦੇ ਕਾਂਗਰਸੀ ਬਾਛ ਦੇ ਆਮ ਆਦਮੀ ਦੇ ਵਰਕਰ ਬਾਛ ਦੇ ਤੁਸੀਂ ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਬਣੋ ਔਰ ਅਸੀਂ ਕੇਂਦਰ ਦੇ ਖਿਲਾਫ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਹੋਇਆ ਨਾ ਕਿ ਸਾਡਾ ਹੋਰ ਕੋ ਕੰਮ ਹੈਗਾ ਤੋਂ ਇਸ ਕਰਕੇ ਇਹਨਾਂ ਗੱਲਾਂ ਵੱਲ ਧਿਆਨ ਰੱਖ ਕੇ ਜਿਹੜੇ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਰਕਰ ਨੇ ਜਾਂ ਸਾਡਾ ਕਿਸਾਨ ਮਜ਼ਦੂਰ ਮੋਰਚਾ ਉਹਦੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰ ਨੇ ਜਾਂ ਐਸਕੇਮ ਨਾਨ ਪੋਲਿਟিক্যাল ਦੇ ਜਿਹੜੇ ਸਾਡੇ ਵਰਕਰ ਨੇ ਉਹ ਵੱਧ ਤੋਂ ਵੱਧ ਇਸੇ ਪਹੁੰਚਣ ਮੈਂ ਹਰਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਹਰਿਆਣਾ ਅੰਦੋਲਨ ਦਾ ਜੀਨਰ ਹੋਊਗਾ ਹਰਿਆਣਾ ਅੰਦੋਲਨ ਦਾ ਜੀਨਰ ਹੋਊਗਾ ਜੇ ਹਰਿਆਣੇ ਚ ਬੈਰੀਕੇਟਿੰਗ ਹੈਗੀ ਆ ਤੇ ਹਰਿਆਣੇ ਦੇ ਲੋਕਾਂ ਨੇ ਹੀ ਬੈਰੀਕੇਟਿੰਗ ਤੋੜਨੀ ਹੈਗੀ ਆ ਖਾ ਪੰਚਾਇਤਾਂ ਦਾ ਬਹੁਤ ਵੱਡਾ ਰੋਲ ਹੈਗਾ ਇਸ ਅੰਦੋਲਨ ਦੇ ਵਿੱਚ ਤੋਂ ਖਸਾ ਪੰਚਾਇਤਾਂ ਅੱਗੇ ਆਉਣ ਔਰ ਸਰਕਾਰ ਦੇ ਇਸ ਜ਼ਬਰਦਸਤ ਵਿਰੋਧ ਕਰਨਾ ਚਾਹੀਦਾ ਉਹਨਾਂ ਨੂੰ ਵੀ ਜਿਹੜਾ ਉਹ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਜ਼ਬਰਟਾ ਰਹੀ ਹੈਗੀ ਆ ਔਰ ਇਹ ਪੱਤਾ ਜਿੰਨੇ ਵੀ ਸਾਡੇ ਹੋਰ ਨਾ ਸੂਬਿਆਂ ਦੇ ਕਿਸਾਨ ਆਗੂ ਨੇ ਕੱਟ ਸਕਦੇ ਨੇ ਜਿਵੇਂ ਸਾਨੂੰ ਕੱਲਿਆਂ ਨੂੰ ਪੱਗ ਵਾਲਿਆਂ ਨੂੰ ਖਾਲਸਤਾਨ ਦਾ ਟੈਗ ਲਾਉਣ ਦਾ ਯਤਨ ਕੀਤਾ ਜਾ ਰਿਹਾ ਤੋ ਇਸ ਕਰਕੇ ਭਰਾਓ ਇਸ ਅੰਦੋਲਨ ਨੂੰ ਹੁਣ ਡਿੱਗਣ ਨਾ ਦਈਏ ਇਹ ਅੰਦੋਲਨ ਨੇ ਰਿਜ਼ਲਟ ਕੱਢਣੇ ਹੈਗੇ ਆ ਔਰ ਅਸੀਂ ਰਿਜ਼ਲਟ ਕਢਾਉਣੇ ਹੈਗੇ ਆ ਅਸੀਂ ਪਹਿਲਾਂ ਵੀ ਕਿਹਾ ਸੀ ਵੀ ਸਾਡਾ ਇਸ ਅੰਦੋਲਨ ਦੇ ਵਿੱਚੋਂ ਕੋਈ ਪਾਰਟੀ ਬਣਾ ਕੇ ਲਕਸ਼ਣਾ ਲੜਨ ਦਾ ਕੋਈ ਮਨੋਰਥ ਹੈ ਨਹੀਂਗਾ। ਨਾ ਅਸੀਂ ਇਸ ਕਿਸਮ ਦਾ ਕੋਈ ਮਨਚ ਰੱਖਦੇ ਹੈਗੇ ਆ। ਅਸੀਂ ਕਿਸੇ ਵੀ ਸਿਆਸੀ ਪਾਰਟੀ ਨੂੰ ਇਸ ਇਸ ਪਾਕ ਪਵਿੱਤਰ ਕਿਸਾਨਾਂ ਮਜ਼ਦੂਰਾਂ ਦੇ ਮੰਚ ਦੀ ਵਰਤੋਂ ਨਹੀਂ ਕਰ ਦਿਆਂਗੇ। ਆਪਣੇ ਪੱਧਰ ਤੇ ਉਹ ਕੀ ਸਪੋਰਟ ਕਰਦੇ ਉਹਨਾਂ ਦੀ ਮਰਜ਼ੀ ਹੈ ਹੈਗੀ ਆ। ਤੋਂ ਬਾਕੀ ਸਾਰੀ ਸਿਆਸੀ ਪਾਰਟੀਆਂ ਜੜੀਆਂ ਇੱਕ ਦੂਜੇ ਦੇ ਦੂਸ਼ਣबाजी ਕਰਨ ਤੇ ਲੱਗੀਆਂ ਹੋਈਆਂ ਜਿਉ ਚੰਦੀਆਂ ਵੀ ਉੱਚ ਕੋਈ ਬੱਚੀ ਹੈਗੀ ਆ ਭਾਵੇਂ ਹੁਣ ਅਸਲ ਤੱਤਾ ਤਵਾ ਜਿਹੜਾ ਤਪਣਾ ਵਾ ਸਿਆਸਤ ਦਾ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਧਿਆਨ ਦੇਣ ਔਰ ਕੋਈ ਵੀ ਪ੍ਰੋਗਰਾਮ ਪੈਰਲਲ ਅਜੇ ਹਾਂ ਨਾ ਰੱਖਣ ਵੀ ਜਿਹੜਾ ਸਾਡੇ ਅੰਦੋਲਨ ਨੂੰ ਛੱਟ ਬਜੇ ਮੈਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੂੰ ਕਹੂੰਗਾ ਕੋਈ ਵੀ ਪੈਰਲਲ ਪ੍ਰੋਗਰਾਮ ਅਜੇ ਹਾਂ ਨਾ ਰੱਖੋ ਜਿਹੜੇ ਕਿਸਾਨਾਂ ਦੇ ਅੰਦੋਲਨ ਨੂੰ ਛੱਟ ਮਾਰਦੇ ਹੋਣ ਤੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ ਦੇਸ਼ਵਾਸੀਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਜੜੀ ਜੜੀ ਚੀਜ਼ ਦੀ ਲੋੜ ਹੈਗੀ ਆ ਇੱਥੇ ਬੋਰੀਆਂ ਚਾਹੀਦੀਆਂ ਹੰਝੂ ਗੈਸ ਵੱਡੇ ਪੱਧਰ ਤੇ ਵਰਤਿਆ ਪਾਣੀ ਦੀ ਲੋੜ ਬਹੁਤ ਪੈਂਦੀ ਹੈਗੀ ਆ ਪੰਪ ਚਾਹੀਦੇ ਆ ਪੰਪ ਸਪਰੇਅ ਵਾਲੇ ਜਿਹਦੇ ਨਾਲ ਪਾਣੀ ਆ ਲੂਣ ਚਾਹੀਦਾ ਜਿਤਨਾ ਗळा ਤਰ ਹੋ ਸਕੇ ਬਾਕੀ ਤੁਸੀਂ ਸਿਆਣੇ ਜੇ ਵੀ ਸਾਡੀਆਂ ਕੀ ਲੋੜਾਂ ਨੇ ਇੱਥੇ ਲੋਕ ਸਾਰਾ ਕੁਝ ਲੰਗਰ ਪਾਣੀ ਆਪਣਾ ਲੈ ਕੇ ਆਏ ਨੇ ਪਟਿਆਲੇ ਵਾਲੇ ਬਹੁਤ ਸਾਡੀ ਮੱਤ ਕਰ ਰਹੇਗੇ ਨੇ ਹਰਿਆਣੇ ਵਾਲੇ ਵੀਰਾਂ ਨੂੰ ਬੇਨਤੀ ਆ ਪਰਲੇ ਪਾਸਿਓਂ ਉਧਰ ਤਾਂ ਨੈੱਟ ਬੰਦਿਆ ਹਰਨੁਮਾਨਗੜ੍ਹ ਤਿੰਨ ਜ਼ਿਲ੍ਹਿਆਂ 'ਚ ਵੈਸੇ ਨੈੱਟ ਬੰਦਿਆ ਖਬਰ ਇੱਕ ਦੂਜੇ ਨੂੰ ਜਾਂਦੀ ਨਹੀਂ ਜਦੋਂ ਅਸੀਂ ਜਾਂਦੇ ਹਾਂ ਬਾਰਡਰਾਂ ਤੇ ਗੁੱਸਾ ਨਾ ਕਰਿਓ ਉੱਥੇ ਫੋਨ ਲੱਗਦਾ ਹੀ ਨਹੀਂ ਹੈਗਾ ਠੀਕ ਆ ਅਰ ਤੀਸਰੀ ਬੇਨਤੀ ਨੌਜਵਾਨਾਂ ਨੂੰ ਭਰਾਓ ਜੇ ਇਸ ਅੰਦੋਲਨ ਨੂੰ ਅਸੀਂ ਪੀਸਫੁਲ ਰੱਖਣ 'ਚ ਕਾਮਯਾਬ ਹੋ ਗਏ ਔਰ ਜੇ ਅਸੀਂ ਅੰਦੋਲਨ ਲੰਮਾ ਚਲਾ ਗਏ ਤਾਂ ਆਪਾਂ ਸਫਲ ਹੋਵਾਂਗੇ ਸਰਕਾਰ ਚਾਹੁੰਦੀ ਆ ਵੀ ਇਹਨਾਂ ਦੀ ਗੱਡੀ ਡੀਰੇਲ ਹੋ ਜੇ ਔਰ ਔਰ ਇਹਨਾਂ ਦਾ ਕਈਏ ਵੀ ਇਹ ਤਾਂ ਮਾਰ ਧਾਰ ਵਾਲੇ ਬੰਦੇ ਨੇ ਇਹ ਤਾਂ ਐ ਤੋੜਫੋੜ ਵਾਲੇ ਬੰਦੇ ਨੇ ਆਪਾਂ ਇਹਨਾਂ ਗੱਲਾਂ ਤੋਂ ਬਚਣਾ ਹੈਗਾ ਔਰ ਬੜੇ ਸੰਜਮ ਨਾਲ ਬੜੇ ਸਚਜੇ ਟੰਗਣਾ ਇਸ ਅੰਦੋਲਨ ਨੂੰ ਆਪਾਂ ਚਲਾਉਣਾ ਹੈਗਾ ਵਾ ਤੋਂ ਮੈਂ ਆਸ ਕਰਦਾ ਤੁਸੀਂ ਪੂਰਾ ਇਸ ਅੰਦੋਲਨ ਦੇ ਵਿੱਚ ਸਾਡਾ ਸਾਥ ਦਿਓਗੇ ਪਿੰਡਾਂ ਦੇ ਪਿੰਡ ਸ਼ੰਭੂ ਖਨੌਰੀ ਡੱਬ ਵਾਲੀ ਨੂੰ ਵਧੋਗੇ ਔਰ ਸਾਡੇ ਜਿਹੜੇ ਲੀਡਰ ਜੋ ਫੈਸਲਾ ਕਰਦੇ ਆ ਉਹਨਾਂ ਦੇ ਫੈਸਲਿਆਂ ਵੱਲ ਵੀ ਧਿਆਨ ਦਿਓ ਕਿ ਤੁਹਾਨੂੰ ਨਰਾਸ਼ ਨਹੀਂ ਹੁੰਦਿਆਂਗੇ ਤਾਂ ਇਸ ਕਰਕੇ ਬਹੁਤ ਸਰਕਾਰ ਦੀਆਂ ਏਜੰਸੀਆਂ ਯਤਨ ਕਰਨਗੇ ਵਿੱਚ ਸ਼ਰਾਰਤ ਹੋਵੇ ਕੁਝ ਅਜਿਹੇ ਘਟੇ ਜਿਹਦੇ ਨਾਲ ਸਾਡਾ ਦੇਸ਼ ਦੁਨੀਆ ਦੇ ਵਿੱਚ ਨਾ ਬਦਨਾ ਹੋਵੇ ਆਪਣੇ ਘੋਲ ਦੀ ਅਸੀਂ ਰਾਖੀ ਵੀ ਕਰਨੀ ਹੈਗੀ ਆ ਤਾਂ ਆਪਣੇ ਘੋਲ ਦੀ ਰਾਖੀ ਕਰਿਓ ਤਗੜੇ ਹੋ ਕੇ ਧੰਨਵਾਦ ਭਰਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ